ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਦੀ ਹੈਲੋ ਟਾਈਮਸ ਦੇ ਨਾਲ। ਕਹਿ ਰਹੇ ਨੇ ਗਲੀ ਹੋਵੇ ਜਾਂ ਮੋੜ, ਹਰ ਜਗ੍ਹਾ ਚੱਲ ਰਿਹਾ ਆ ਪੋਸਟਰਾਂ ਦਾ ਦੌਰ। ਸੋ ਕਿੰਨੇ ਕੇ ਇਹ ਪੋਸਟਰ ਜਿਹੜੇ ਨੇ ਇਹ ਤੁਹਾਨੂੰ ਵੋਟ ਦੇ ਵਿੱਚ ਜਿਹੜਾ ਆ ਕਨਵਰਟ ਕਰਦੇ ਨੇ, ਕਿੰਨਾ ਕਿ ਜਿਹੜਾ ਆ ਲੋਕਾਂ ਵੱਲੋਂ ਜਿਹੜਾ ਆ ਇਹ ਪੋਸਟਰਾਂ ਦੇ ਪ੍ਰਤੀ ਜਿਹੜੀ ਆ ਨਾਰਾਜ਼ਗੀ, ਇਹ ਸਾਰੀਆਂ ਚੀਜ਼ਾਂ ਦੇ ਉੱਤੇ ਚਰਚਾ ਕਰਨ ਵਾਸਤੇ ਸਾਡੇ ਨਾਲ ਬੁੱਧੀਜੀਵੀ, ਮੈਂ ਕਹਾਂਗਾ ਉਮੀਦਵਾਰ ਦੇ ਨਾਲ ਨਾਲ ਬੁੱਧੀਜੀਵੀ ਵੀ ਸਾਡੇ ਨਾਲ ਮੌਜੂਦ ਹੈ, ਇਕਬਾਲ ਸਿੰਘ ਡੀਕੋ, ਵਾਰਡ ਨੰਬਰ ਚੁਹੱਤਰ ਤੋਂ। ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਸਰ, ਜਗ੍ਹਾ ਜਗ੍ਹਾ ਦੇ ਉੱਤੇ ਪੋਸਟਰ ਲਗਾ ਦਿੱਤੇ, ਗੱਲ ਸੁੰਦਰੀਕਰਨ ਦੀ ਕਰ ਰਹੇ ਆ, ਸਮਾਰਟ ਸਿਟੀ ਦੀ ਗੱਲ ਕਰ ਰਹੇ ਆ, ਕਿ ਲੱਗ ਰਿਹਾ ਆ ਕਿ ਪੋਸਟਰ ਲਗਾਉਣ ਦੇ ਨਾਲ ਜਿਹੜਾ ਅਸੀਂ ਰਾਈਟ ਮੈਸੇਜ ਜਿਹੜਾ ਦੇ ਪਾ ਰਹੇ ਆ?
ਦੇਖੋ, ਜਿਹੜਾ ਇਸ ਟਾਈਮ ਸ ਜਿਹੜਾ ਸਮਾਂ ਹੈ ਉਹ ਡਿਜੀਟਲ ਡਿਜੀਟਲਾਈਜੇਸ਼ਨ ਵੱਲ ਜਾ ਰਿਹਾ, ਪਰ ਹਾਲੇ ਵੀ ਕਿਤੇ ਨਾ ਕਿਤੇ ਜਿਹੜਾ ਪੁਰਾਣਾ ਸਿਸਟਮ ਆ ਪੋਸਟਰਾਂ ਦਾ, ਬੈਨਰਾਂ ਦਾ, ਉਹ ਚੱਲਦਾ ਪਿਆ। ਇਹ ਤਾਂ ਇਲੈਕਸ਼ਨ ਕਮਿਸ਼ਨ ਨੂੰ ਇਹ ਹਦਾਇਤਾਂ ਦੇਣੀਆਂ ਪੈਣਗੀਆਂ ਵੀ ਇਹਨੂੰ ਆਪਾਂ ਬੰਦ ਕੀਤਾ ਜਾਵੇ। ਦੂਜੀ ਗੱਲ, ਜਿਹੜਾ ਸਾਡੀ ਜਿਹੜੀ ਇਹ ਸਟੇਟ ਸਰਕਾਰ ਹੈ, ਇਹਨੇ ਚੋਣਾਂ ਦਾ ਜਿਹੜਾ ਮਾਹੌਲ ਹੈ, ਅੱਜ ਪੋਹ ਦੀ ਸੰਗਰਾਂਦ ਤੋਂ ਬਾਅਦ, ਪੰਦਰਾਂ ਤਰੀਕ ਤੋਂ ਬਾਅਦ ਜਿਹੜਾ ਸਾਡਾ ਭਾਈਚਾਰਾ, ਮੈਂ ਕਲਗੀਧਰ ਸੱਚੇ ਪਾਤਸ਼ਾਹ ਦਾ ਸਿੱਖ ਆ, ਮੇਰਾ ਈਸ਼ਟ ਆ ਉਹ, ਅਸੀਂ ਲੋਕ ਆਹ ਦਿਨਾਂ ਦੇ ਵਿੱਚ ਨਿਰੰਤਰ ਜਿੱਦਣ ਦੇ ਜੰਮੇ ਆ, ਚਮਕੌਰ ਸਾਹਿਬ ਵੀ ਮੱਥਾ ਟੇਕਣ ਜਾਂਦੇ ਹਾਂ ਅਤੇ ਫਤਿਹਗੜ੍ਹ ਸਾਹਿਬ ਵੀ ਮੱਥਾ ਟੇਕਣ ਜਾਂਦੇ ਹਾਂ। ਇਹ ਭਗਵੰਤ ਮਾਨ ਜੁੱਤੀਆਂ ਦਾ ਅਧਿਕਾਰੀ ਆ ਮੁੱਖ ਮੰਤਰੀ। ਜਿਹੜਾ ਬੰਦਾ ਆਪਣੀ ਗੱਦੀ, ਆਪਣੀ ਕੁਰਸੀ ਦਿੱਲੀ ਵਾਲਿਆਂ ਦੇ ਹੱਥ ਦੇ ਦੇ, ਦਫ਼ਤਰ ਦੇ ਵਿੱਚ ਓ ਐਸ ਡੀ ਸਾਰੇ ਦਿੱਲੀ ਵਾਲਿਆਂ ਦੇ, ਤੂੰ ਯਾਰ ਪੰਜਾਬ 'ਚ ਪੰਜਾਬ ਦਾ ਪੁੱਤ ਹੈ, ਪੰਜਾਬ ਦੀ ਗੱਲ ਕਰਨ ਵਾਲਾ ਬੰਦਾ, ਤੂੰ ਸਿਰ 'ਤੇ ਪੱਗ ਬੰਨ੍ਹੀ ਆ, ਮਾੜੀ ਮੋਟੀ ਸ਼ਰਮ ਹੀ ਕਰ ਲੈਂਦਾ। ਪ੍ਰਚਾਰ ਕਰ ਰਹੇ ਹਾਂ, ਸਾਨੂੰ ਮਜਬੂਰੀ ਬਸ ਲੋਕਾਂ 'ਚ ਜਾਣਾ ਪੈਂਦਾ ਪਿਆ। ਜਿਵੇਂ ਮੈਂ ਅੱਜ ਵੀ ਕਿਸੇ ਇਲਾਕੇ 'ਚ ਗਿਆ, ਸੁਖਮਨੀ ਸਾਹਿਬ ਵਾਲੀਆਂ ਬੀਬੀਆਂ ਨੂੰ ਮਿਲਿਆ। ਨਿਰੰਤਰ ਪਾਰਟ ਆਫ ਸਿਸਟਮ ਹੈ, ਸਾਨੂੰ ਜਾਣਾ ਪੈਂਦਾ, ਜਾਈਦਾ, ਪਰ ਉਹ ਲੋਕਾਂ 'ਚ ਇਸ ਗੱਲ ਦਾ ਕਿਤੇ ਨਾ ਕਿਤੇ ਰੋਸ ਹੈ ਸਰਕਾਰ ਪ੍ਰਤੀ ਵੀ ਜਿਹੜੇ ਆਹ ਦਿਹਾੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਵੀ ਬੇਨਤੀ ਕੀਤੀ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਵੀ ਬੇਨਤੀ ਕੀਤੀ, ਅਤੇ ਇਹਨੂੰ ਇਹ ਗੱਲ ਜ਼ਰੂਰ ਸੋਚਣੀ ਚਾਹੀਦੀ ਸੀ। ਬੜਾ ਮਾੜਾ ਹੋਇਆ। ਇਲੈਕਸ਼ਨ ਦਾ ਮਾਹੌਲ ਸਰਕਾਰ ਦੇ ਖਿਲਾਫ ਹੈ। ਲੋਕ ਆਪ ਸਰਕਾਰ ਦੇ ਜਿਹੜੇ ਝੂਠੇ ਵਾਅਦੇ, ਅਸੀਂ ਕਹਿੰਦੇ ਸੀ ਰੇਤੇ ਤੋਂ ਰੈਵਨਿਊ ਵਧਾਵਾਂਗੇ, ਸ਼ਰਾਬ ਤੋਂ ਰੈਵਨਿਊ ਵਧਾਵਾਂਗੇ, ਦੋਨੋਂ ਵਾਅਦੇ ਫੇਲ ਹੋ ਗਏ। ਡਿਵਲਪਮੈਂਟ ਦੀ ਗੱਲ ਕਰ ਲਈਏ, ਡਿਵਲਪਮੈਂਟ ਜਿੰਨੀ ਕਿ ਕੌਂਸਲਰ ਆਪਣੀ ਟੈਨਿਓਰ 'ਚ ਕਰਾਂਦਾ ਤਿੰਨ ਸਾਲ ਦੀ ਸਰਕਾਰ 'ਚ, ਉਸ ਤੋਂ ਬਾਅਦ ਇਹਨਾਂ ਨੇ ਨਹੀਂ ਕੀਤੀ। ਔਰ ਹਾਊਸ ਬਣਨ ਤੋਂ ਡਰਦੇ ਰਹੇ, ਹਾਈ ਕੋਰਟ ਨੇ ਡੰਡਾ ਦਿੱਤਾ। ਹਾਈ ਕੋਰਟ ਦੀਆਂ ਝਿੜਕਾਂ ਤੋਂ ਬਾਅਦ ਵੀ ਖਿੱਚਦੇ ਖਿੱਚਦੇ ਆਹ ਦਿਨ ਇਸ ਕਰਕੇ ਲਿਆਏ ਕਿਉਂਕਿ ਅਗਲੇ ਮਹੀਨੇ ਦਿੱਲੀ ਦਾ ਇਲੈਕਸ਼ਨ ਆ ਜਾਣਾ।
ਇਹ ਚੋਣ ਕਰਾਉਣਾ ਨਹੀਂ ਸੀ ਚਾਹੁੰਦੇ। ਚਲੋ ਆਹ ਦਿਨ ਅਸੀਂ ਪ੍ਰਚਾਰ ਕਰ ਰਹੇ ਹਾਂ, ਭਰਵਾਂ ਹੁੰਗਾਰਾ ਲੋਕਾਂ ਦੇ ਵਿੱਚ, ਲੋਕ ਸਰਕਾਰ ਨੂੰ ਜਵਾਬ ਦੇਣ ਲਈ ਤਿਆਰ ਨੇ। ਕਾਂਗਰਸ ਦਾ ਮਾਹੌਲ ਆ ਲੁਧਿਆਣੇ 'ਚ, ਜਿੰਨਾ ਕੁ ਮੈਂ ਦੇਖ ਰਿਹਾ।
ਅੱਛਾ, ਦੁੱਖ ਲੱਗਦਾ ਹੈ ਜਦੋਂ, ਕਿਉਂਕਿ ਸਾਡੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਅਜਿਹੇ ਦੇ ਵਿੱਚ ਚੋਣ ਪ੍ਰਚਾਰ ਕਰਨਾ ਜਾ ਰਿਹਾ ਹੈ ਔਰ ਕਈ ਜਗ੍ਹਾ ਤੇ ਉੱਤੇ ਗੀਤ ਵੀ ਲਗਾਏ ਜਾਂਦੇ ਨੇ, ਕਿੰਨਾ ਕੁ ਦੁੱਖ ਲੱਗਦਾ?
ਮੈਂ ਤਾਂ ਪਹਿਲਾਂ ਕਹੀ ਜਾਂਦਾ ਵੀ ਮੈਂ ਕਲਗੀਧਰ ਸੱਚੇ ਪਾਤਸ਼ਾਹ ਦਾ ਸਿੱਖ ਹਾਂ, ਬੀਇੰਗ ਸਿੱਖ, ਮਨ 'ਚ ਦੁੱਖ ਹੈ ਇਸ ਗੱਲ ਦਾ। ਸਾਡੇ ਘਰਾਂ 'ਚ ਮਿੱਠਾ ਨਹੀਂ ਬਣਦਾ, ਅਸੀਂ ਕੋਈ ਮਿੱਠੇ ਦਾ ਲੰਗਰ ਨਹੀਂ ਲਾਉਂਦੇ, ਕੋਈ ਵਿਆਹ ਸ਼ਾਦੀ ਦੀ ਖੁਸ਼ੀ ਨਹੀਂ ਕਰਦੇ। ਵਿਚਾਰ ਕਰਦੇ ਹਾਂ ਵੀ ਯਾਰ ਪੋਹ ਚੜ੍ਹ ਗਈ, ਇਕੱਤੀ ਦਸੰਬਰ ਤੋਂ ਬਾਅਦ ਜਿਹੜਾ ਕੁਛ ਕਰਨਾ ਉਹ ਕਰੀਏ, ਉਨੱਤੀ ਤੱਕ ਜਿਹੜਾ ਚ ਚੱਲਦੀਆਂ ਸ਼ਹੀਦੀਆਂ ਦੇ ਪ੍ਰੋਗਰਾਮ। ਪਰ ਇਹ ਇਹਨੇ ਤਾਂ ਸ਼ਰਮ ਹੀ ਲਾਤੀ ਜੀ। ਕੋਈ ਵੀ ਸਰਕਾਰ ਰਹੀ, ਜਿਸ ਸੂਬੇ ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ, ਜਿਸ ਖਿੱਤੇ ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ, ਜੇ ਉਸ ਖਿੱਤੇ ਦੇ ਲੋਕਾਂ ਦੀਆਂ ਭਾਵਨਾਵਾਂ ਨੂੰ ਨਹੀਂ ਸਮਝਾਂਗੇ, ਲੋਕ ਤੁਹਾਨੂੰ ਬਰਦਾਸ਼ਤ ਨਹੀਂ ਕਰਨਗੇ। ਅਕਾਲੀ ਦਲ ਚਾਹੇ ਸਾਡੀ ਆਪੋਜੀਸ਼ਨ ਪਾਰਟੀ ਹੈ, ਅਕਾਲੀ ਦਲ ਨੇ ਬੇਅਦਬੀ ਨਹੀਂ ਕੀਤੀ। ਮੈਂ ਕਾਂਗਰਸਮੈਨ ਹਾਂ, ਮੈਂ ਕਹਿ ਰਿਹਾ ਗੱਲ, ਅਕਾਲੀ ਦਲ ਨੇ ਬੇਅਦਬੀ ਵਾਲੇ ਦੋਸ਼ੀਆਂ ਨੂੰ ਮੁਆਫੀ ਦਵਾਈ। ਮੁਆਫੀ ਦਵਾਉਣ 'ਤੇ ਲੋਕਾਂ ਨੇ ਦੇਖੋ ਧੋ ਕੇ ਰੱਖਤਾ। ਇਹ ਪੰਜਾਬ ਹੈ, ਉਹਨੂੰ ਵਹਿਮ ਹੈ ਭਗਵੰਤ ਮਾਨ ਨੂੰ। ਤੁਹਾਨੂੰ ਅੱਜ ਤੁਹਾਡੇ ਚੈਨਲ ਰਾਹੀਂ ਕਹਿ ਰਿਹਾ, ਸਤਾਈ ਦੀਆਂ ਚੋਣਾਂ 'ਚ ਜੇ ਸੰਗਰੂਰ ਤੋਂ ਕੁੱਟ ਕੇ ਲੋਕ ਇਹਨੂੰ ਬਠਿੰਡੇ ਤੱਕ ਨਾ ਛੱਡ ਕੇ ਆਏ, ਮੈਨੂੰ ਸੋਨੂੰ ਡੀਕੋ ਨਾ ਕਿਹੋ। ਤੁਹਾਨੂੰ ਇਲੈਕਸ਼ਨ 'ਚ ਪਤਾ ਲੱਗ ਜੂ। ਸੰਗਰੂਰ ਤੋਂ ਲੋਕ ਇਹਨੂੰ ਭਜਾਣਗੇ, ਇਹਨੇ ਲੱਭਣਾ ਨਹੀਂ ਕਿਤੇ ਪੰਜਾਬ 'ਚ। ਆਪ ਖਤਮ ਹੋ ਜਾਣੀ ਹੈ, ਪੰਜਾਬ 'ਚ ਨਹੀਂ ਆਣੀ। ਜੋ ਕੁਛ ਇਹ ਕਰ ਰਿਹਾ ਉਹ ਸਾਰਿਆਂ ਨੂੰ ਮਾੜਾ ਹੀ ਹੋ ਰਿਹਾ। ਕਰਪਸ਼ਨ ਚਰਮ ਸੀਮਾ 'ਤੇ ਆ। ਰਜਿਸਟਰੀਆਂ ਦਾ ਹਾਲ ਦੇਖ ਲਓ, ਜਿਹੜਾ ਰਜਿਸਟਰੀ ਪੰਜ ਹਜ਼ਾਰ ਰੁਪਏ 'ਚ ਹੁੰਦੀ ਸੀ, ਪੱਚੀ ਪੱਚੀ ਤੀਹ ਤੀਹ ਹਜ਼ਾਰ ਰੁਪਏ 'ਚ ਹੋ ਰਹੀ ਹੈ। ਇਕੱਲੀ ਇੱਕ ਬਿਜਲੀ ਮਾਫੀ ਦੀ ਗੱਲ ਕਰ ਲਈਏ, ਰੁਜ਼ਗਾਰ ਦੀ ਗੱਲ ਕਰ ਲਈਏ, ਬੱਚੇ ਰੁਜ਼ਗਾਰ, ਸਾਡੇ ਬੱਚੇ ਬਾਹਰ ਜਾ ਰਿਹਾ, ਰੁਜ਼ਗਾਰ ਤਾਂ ਵਧਿਆ ਨਹੀਂ, ਰੈਵਨਿਊ ਜਨਰੇਟ ਨਹੀਂ ਹੋਇਆ, ਰੁਜ਼ਗਾਰ ਕਿਵੇਂ ਵਧੂਗਾ? ਜੇ ਕਾਰਪੋਰੇਸ਼ਨ ਕੋਲ ਰੈਵਨਿਊ ਹੋਊਗਾ, ਸੂਬੇ ਕੋਲ ਰੈਵਨਿਊ ਹੋਊਗਾ ਤਾਂ ਰੁਜ਼ਗਾਰ ਦਿਆਂਗੇ। ਇੰਡਸਟਰੀ ਦੀ ਗੱਲ ਕਰ ਰਹੇ ਹਾਂ, ਸਾਡੇ ਇੰਡਸਟਰੀਅਲ ਏਰੀਆ ਨੂੰ ਇਹਨਾਂ ਨੂੰ ਸਪੈਸ਼ਲ ਪੈਕੇਜ ਦੇਣਾ ਚਾਹੀਦੀ ਹੈ। ਲੋਕ ਕੌਂਸਲਰਾਂ ਨਾਲ ਨਾਰਾਜ਼ਗੀ ਜਤਾਉਂਦੇ ਆ ਵੀ ਸਾਡੇ ਕੰਮ ਨਹੀਂ ਹੋਏ। ਇੰਡਸਟਰੀ ਏਰੀਆ ਦੇ ਵਿੱਚ ਵੋਟ ਘੱਟ ਹੈ, ਏਰੀਆ ਜ਼ਿਆਦਾ, ਟੈਕਸ ਦਿੰਦੇ ਨੇ, ਰੁਜ਼ਗਾਰ ਦਿੰਦੇ ਨੇ। ਉੱਥੇ ਜਿਹੜੀਆਂ ਮੁੱਢਲੀਆਂ ਸਹੂਲਤਾਂ ਦੇ ਨਹੀਂ ਸਕਦੇ ਕਿਉਂਕਿ ਰੈਵਨਿਊ ਹੈ ਨਹੀਂ। ਸਰਕਾਰ ਆਪਣੇ ਹਰ ਐਂਡ 'ਤੇ ਫੇਲ ਹੈ, ਨਾ ਰੈਵਨਿਊ ਵਧਿਆ। ਲੋਕਾਂ ਨੇ ਸਾਨੂੰ ਜਿਹੜਾ ਮੌਕਾ ਦੇਣਾ ਨਾ, ਉਹ ਸਿਰਫ ਇਸ ਕਰਕੇ ਦੇਣਾ ਵੀ ਇਹਦੀ ਛਿੱਤਰ ਹੱਥ 'ਚ ਫੜੀਏ ਅਤੇ ਹਾਊਸ 'ਚ ਖੜ੍ਹ ਕੇ ਇਹਨਾਂ ਦੇ ਜੁੱਤੀਆਂ ਮਾਰੀਏ।
ਸਰ, ਮੈਨੀਫੈਸਟੋ ਵੀ ਜਾਰੀ ਕੀਤਾ ਹੈ ਕੱਲ੍ਹ ਆਮ ਆਦਮੀ ਪਾਰਟੀ ਨੇ ਵੀ ਕੀਤਾ ਹੈ, ਭਾਜਪਾ ਨੇ ਵੀ ਜਾਰੀ ਕੀਤਾ ਆ। ਬੁੱਢਾ ਨਾਲਾ ਜਿਹੜਾ ਇੱਕ ਵਾਰ ਫਿਰ ਜਿਹੜਾ ਆ ਉੱਭਰ ਕੇ ਆਇਆ ਮਸਲਾ, ਪਰ ਹੱਲ ਨਹੀਂ ਹੁੰਦਾ, ਕਾਰਨ ਕੀ ਹੈ?
ਬੁੱਢੇ ਨਾਲੇ ਲਈ ਕਿਸੇ ਵੀ ਸਰਕਾਰ ਨੇ ਕੰਮ ਨਹੀਂ ਕੀਤਾ।
ਚਾਹੇ ਕਾਂਗਰਸ ਦੀ ਰਹੀ ਹੈ, ਚਾਹੇ ਬੀਜੇਪੀ ਦੀ ਰਹੀ ਹੈ, ਵੱਡੇ ਵੱਡੇ ਵਾਅਦੇ ਸਾਰਿਆਂ ਨੇ ਕੀਤੇ। ਚਾਹੇ ਹੁਣ ਆਪ ਦੀ ਸਰਕਾਰ ਆ ਗਈ, ਸੰਤ ਬਲਬੀਰ ਸਿੰਘ ਸੀਚੇਵਾਲ ਨੂੰ ਇਹਨਾਂ ਨੇ ਮੈਂਬਰ ਪਾਰਲੀਮੈਂਟ ਬਣਾਤਾ, ਕੰਮ ਉਹਨਾਂ ਨੇ ਵੀ ਨਹੀਂ ਕੀਤਾ। ਇਸ ਕਰਕੇ ਬੁੱਢੇ ਨਾਲੇ ਲਈ ਇਹਨਾਂ ਨੂੰ ਪ੍ਰੋਪਰ ਇੰਡਸਟਰੀਅਲ ਏਰੀਆ ਬਣਾਉਣਾ ਪਏਗਾ। ਰੈੱਡ ਕੈਟੇਗਰੀ ਦੀ ਇੰਡਸਟਰੀ ਲਈ ਪ੍ਰੋਪਰ ਇੰਡਸਟਰੀ ਏਰੀਆ ਬਣਾਉਣਾ ਪਊਗਾ। ਉੱਥੇ ਐਸ ਟੀ ਪੀ ਲੱਗਣ, ਉੱਥੇ ਜਿਹੜਾ ਪਾਣੀ ਟਰੀਟ ਹੋ ਕੇ ਉਹ ਸਾਂਭਿਆ ਜਾਵੇ। ਉਹਦੇ 'ਚ ਪਾਣੀ ਪੈਣੋਂ ਰੋਕਣਾ ਪੈਣਾ, ਤਾਂ ਮਸਲਾ ਹੱਲ ਹੋਣਾ। ਚਾਹੇ ਡਾਈਂਗ ਇੰਡਸਟਰੀ ਆ ਉਹਦੇ ਲਈ, ਦੋਨਾਂ ਦਾ ਇਹਨਾਂ ਨੂੰ ਹੱਲ ਕਰਨਾ ਪੈਣਾ। ਉਸ ਪਾਸੇ ਸਰਕਾਰ ਦਾ ਕੋਈ ਕਦਮ ਹੀ ਹੈ ਨਹੀਂਗਾ। ਇਹ ਕੰਮ ਰੈਵਨਿਊ ਵਧਾਉਣ ਵਾਲਾ। ਨਾਲੇ ਜਦੋਂ ਤੁਸੀਂ ਇੰਡਸਟਰੀ ਏਰੀਆ ਜ਼ਮੀਨ ਐਕਵਾਇਰ ਕਰੋਗੇ, ਕੱਟੋਗੇ, ਉੱਥੇ ਜ਼ਮੀਨ ਦੇ ਰੇਟ ਵਧਣਗੇ, ਕਿਤੇ ਨਾ ਕਿਤੇ ਜਾ ਕੇ ਜ਼ਮੀਨ ਹੋਰ ਲੈਣਗੇ। ਕੁਛ ਨਾ ਕੁਛ ਆਪਾਂ ਨੂੰ ਕਰਨਾ ਪਏਗਾ। ਉਹਦਾ ਸਟੈਪ ਤਾਂ ਸਰਕਾਰ ਚੱਕ ਹੀ ਨਹੀਂ ਰਹੀ। ਆਪਾਂ ਬੁੱਢੇ ਨਾਲੇ ਤੇ ਰੋਕ ਰਹੇ ਆ, ਉਹ ਇੰਡਸਟਰੀ ਨੂੰ ਜਗ੍ਹਾ ਤਾਂ ਦਿਓ। ਤੁਸੀਂ ਰੋਕੋਗੇ, ਲੋਕ ਵਿਰੋਧ ਕਰਨਗੇ। ਉਹਨਾਂ ਨੂੰ ਜਗ੍ਹਾ ਦਿਓ, ਦਰਿਆ ਤੋਂ ਦੂਰ ਉਹਨਾਂ ਨੂੰ ਜਗ੍ਹਾ ਦਿਓ ਜਿੱਥੇ ਉਹ ਪ੍ਰੋਪਰ ਐਸ ਟੀ ਪੀ ਲੱਗਣ, ਪਾਣੀ ਦੀ ਸਾਂਭ ਸੰਭਾਲ ਹੋਵੇ, ਆਪੇ ਬੁੱਢਾ ਨਾਲਾ ਸਾਫ਼ ਹੋ ਜਾਊਗਾ। ਆਪਾਂ ਕਹਿ ਰਹੇ ਹਾਂ ਬੰਦ ਕਰਨਾ, ਉਹਦਾ ਹੱਲ ਕੀ ਹੈ? ਕਿਸੇ ਸਮੱਸਿਆ ਨੂੰ ਪਿੱਟਣਾ ਤਾਂ ਉਹਦਾ ਹੱਲ ਨਹੀਂ, ਸਮੱਸਿਆ ਦਾ ਤੁਹਾਨੂੰ ਹੱਲ ਦੇਣਾ ਪੈਣਾ। ਉਹਦਾ ਕਨਕਲੂਜਨ ਕੀ ਹੈ? ਬੈਠੇ ਨੇ ਸੀਐਮ, ਗੱਲ ਕਿਉਂ ਨਹੀਂ ਕਰਦਾ ਉਹਨਾਂ ਦੇ ਨਾਲ? ਜਿਹੜਾ ਕਾਲੇ ਪਾਣੀ ਦਾ ਮੋਰਚਾ ਲਾ ਕੇ ਬੈਠੇ, ਉਹ ਗੱਲ ਉਹ ਸੱਚੇ ਨੇ ਬੰਦੇ। ਸਾਡੇ ਇਲਾਕੇ ਦੇ ਵਿੱਚ ਤਕਰੀਬਨ ਸਾਢੇ ਛੇ ਸੌ ਫੁੱਟ ਤੇ ਬੋਰ ਚਲਾ ਗਿਆ ਔਰ ਸਾਰਾ ਪਾਣੀ ਪੀਣ ਲਾਇਕ ਨਹੀਂ ਹੈਗਾ। ਗਿੱਲਾਂ ਵਾਲੀ ਨਹਿਰ ਤੋਂ ਉਰੇ ਲੁਧਿਆਣੇ ਦਾ ਪਾਣੀ ਪੀਣ ਲਾਇਕ ਹੈ ਨਹੀਂ। ਸਮਾਰਟ ਸਿਟੀ 'ਚ ਪੀਣ ਵਾਲੇ ਦਾ ਜਿਹੜਾ ਪਾਣੀ ਹੈ, ਉਹਦਾ ਪ੍ਰਬੰਧ ਪਿਛਲੇ ਹਾਊਸ 'ਚ ਹੋ ਗਿਆ ਸੀ, ਜਗ੍ਹਾ ਐਕਵਾਇਰ ਹੋ ਗਈ, ਵਾਟਰ ਟੈਂਕ ਬਣਨੇ ਨੇ। ਪਰ ਜਿਹੜੀ ਸੀਵਰੇਜ ਦੀ ਸਮੱਸਿਆ ਉਹ ਕਿਤੇ ਨਾ ਕਿਤੇ ਉੱਥੇ ਖੜ੍ਹੀ ਹੈ। ਉਹਦਾ ਹੱਲ ਇਹਨਾਂ ਨੂੰ ਇਹੀ ਕਰਨਾ ਪਏਗਾ ਵੀ proper industrial focal point Gill road 'ਤੇ ਦੇਣ, ਦੋਰਾਹੇ ਦੇ ਉਰਲੇ ਪਾਸੇ ਦੇਣ, ਰਾਹੋਂ ਰੋਡ 'ਤੇ ਦੇਣ, ਏਰੀਆ ਵਾਈਜ਼, ਜਿਵੇਂ ਹੌਜ਼ਰੀ ਰਾਹੋਂ ਰੋਡ ਵੱਲ ਜਾ ਸਕਦੀ ਹੈ, ਤੁਹਾਡੀ ਜਿਹੜੀ ਸਾਡੀ ਗਿੱਲ ਰੋਡ ਦੀ ਇੰਡਸਟਰੀ ਹੈ ਗਿੱਲ ਰੋਡ 'ਤੇ ਜਾ ਸਕਦੀ ਹੈ। ਦੁਰਾਹੇ ਦੇ ਉਰਲੇ ਪਾਸੇ ਬਥੇਰੀ ਜਗ੍ਹਾ ਪਈ ਹੈ, ਰਾਜਗੜ੍ਹ ਸਰਕਾਰ ਦੀ ਪਰਮਿਸ਼ਨਲ ਗੌਰਮੈਂਟ ਦੀ ਜਗ੍ਹਾ ਪਈ ਹੈ ਤਿੰਨ ਸਾਢੇ ਤਿੰਨ ਸੌ ਏਕੜ, ਉੱਥੇ ਇੰਡਸਟਰੀਅਲ ਫੋਕਲ ਪੁਆਇੰਟ ਕੱਢ ਲੈਣ। ਇੱਛਾ ਸ਼ਕਤੀ ਹੈ ਨਹੀਂ। ਸਾਰੇ ਮਹਿਕਮੇ ਤਾਂ ਸੀਐਮ ਆਪਣੇ ਕੋਲ ਰੱਖੀ ਬੈਠਾ। ਇੰਡਸਟਰੀ ਮਿਨਿਸਟਰ ਇੱਕ ਇੰਡਸਟਰੀ ਨਾਲ ਰਿਲੇਟਡ ਤਰਨ ਸੋਹਨ ਮੁੰਡਾ ਖੰਨੇ ਦਾ ਉਹ ਬਣਿਆ, ਇੰਡਸਟਰੀਅਲ ਭਾਈਚਾਰੇ ਨੂੰ ਬਿਲੋਂਗ ਕਰਦਾ। ਮੈਂ ਤੁਹਾਡੇ ਚੈਨਲ ਮਾਧਿਅਮ ਰਾਹੀਂ ਉਹਨੂੰ ਅਪੀਲ ਕਰਦਾ ਵੀ ਤੁਸੀਂ ਤਾਂ ਭਾਈ ਸਾਹਿਬ ਇੰਡਸਟਰੀ ਨਾਲ ਰਿਲੇਟਡ ਹੋ, ਤੁਸੀਂ ਕੁਛ ਨਾ ਕੁਛ ਜ਼ਰੂਰ ਕਰੋ। ਤੁਹਾਨੂੰ ਮੌਕਾ ਮਿਲਿਆ ਔਰ ਤੁਹਾਨੂੰ ਇਹ ਕਹਾਂਗਾ ਵੀ ਜਿੱਦਣ ਇੰਡਸਟਰੀ ਮਿਨਿਸਟਰ ਲੁਧਿਆਣੇ ਆਉਂਦੇ ਆ, ਉਹਨਾਂ ਨੂੰ ਇਹ ਗੱਲ ਜ਼ਰੂਰ ਕਰੋ ਵੀ ਤੁਸੀਂ ਇੰਡਸਟਰੀ ਨੂੰ ਬਿਹਤਰ ਜਾਣਦੇ ਹੋ, ਕਿਉਂਕਿ ਆਪ ਕਾਰਖਾਨੇਦਾਰ ਆ, ਮੇਰੇ ਇਲਾਕੇ 'ਚ ਉਹਨਾਂ ਦੀਆਂ ਦੋ ਤਿੰਨ ਰਿਸ਼ਤੇਦਾਰੀਆਂ ਵੀ ਨੇ, ਵੀ ਤੁਸੀਂ ਤਾਂ ਯਾਰ ਕੁਛ ਨਾ ਕੁਛ ਕਰੋ। ਚਲੋ ਇਹ ਤਾਂ ਜਿਹੇ ਜਿਹੇ ਹੈਗੇ ਹੈਗੇ ਹੀ ਨੇ, ਇਹਨੂੰ ਨਹੀਂ ਪਤਾ। ਜਿਹੜਾ ਇੰਡਸਟਰੀ ਨਾਲ ਰਿਲੇਟਡ ਬੰਦਾ ਉਹ ਜ਼ਰੂਰ ਕਰੇ। ਉਹਦੇ ਤੋਂ ਮੈਨੂੰ ਇੱਕ ਆਸ ਹੈਗੀ ਹੈ ਵੀ ਯਾਰ ਉਹ ਬੰਦਾ ਇੰਡਸਟਰੀ ਨਾਲ ਰਿਲੇਟਡ ਆ, ਉਹ ਕੁਛ ਨਾ ਕੁਛ ਕਰੇਗਾ।
ਸਰ, ਸਮਾਰਟ ਸਿਟੀ ਦੇ ਵਿੱਚ ਚਾਹੇ ਰੇਲਵੇ ਸਟੇਸ਼ਨ ਦੇ ਬਾਹਰ ਹੋਵੇ, ਚਾਹੇ ਬੱਸ ਸਟੈਂਡ ਦੇ ਬਾਹਰ ਹੋਵੇ, ਚਾਹੇ ਬਾਕੀ ਕਈ ਜਗ੍ਹਾ ਦੇ ਉੱਤੇ ਸ਼ੌਚਾਲਿਆ ਦੀ ਵੀ ਕਮੀ ਆ।
ਕਿੰਨਾ ਦੁੱਖ ਲੱਗਦਾ ਜਦੋਂ ਆਪਾਂ ਰਸਤੇ 'ਚ ਜਾਈਦਾ ਆ, ਬਦਬੂ ਆਉਂਦੀ ਆ, ਲੋਕ ਜਿਹੜੇ ਨੇ ਖੁੱਲ੍ਹੇ ਦੇ ਵਿੱਚ ਸ਼ੌਚਾਲਿਆ ਕਰਦੇ ਨੇ।
ਭਾਜੀ, ਸਮਾਰਟ ਸਿਟੀ 'ਚ ਮੈਂ ਆਪਣੇ ਇਲਾਕੇ ਦੀ ਗੱਲ ਕਰਦਾ, ਮੈਂ ਗੁਰਦੁਆਰਾ ਸ਼ਹੀਦਾਂ ਫੇਰੂਮਾਨ ਦੇ ਬਾਹਰ ਪਬਲਿਕ ਟੋਇਲਟ ਬਣਵਾਇਆ। ਛੇ ਨੰਬਰ ਗਲੀ ਆਟੋ ਪਾਰਟ ਮਾਰਕੀਟ ਆ, ਉਹਦੇ ਬਾਹਰ ਪਬਲਿਕ ਟੋਇਲਟ ਬਣਾਇਆ। ਗਿੱਲ ਚੌਂਕ ਦੇ ਵਿੱਚ ਇੱਕ ਪਬਲਿਕ ਟੋਇਲਟ ਬਣਵਾਇਆ। ਤਿੰਨ ਪਬਲਿਕ ਟੋਇਲਟ ਤਾਂ ਮੈਂ ਆਪ ਬਣਵਾਏ ਨੇ, ਜਿਹੜੇ ਮੇਰੇ ਵਾਰਡ ਦੀ ਗੱਲ ਹੈ, ਉਹ ਮੇ ਮੇਰੀ ਟੈਨਿਓਰ 'ਚ ਜਿਹੜੇ ਬਣੇ ਨੇ, ਤਿੰਨ ਪਬਲਿਕ ਟੋਇਲਟ ਬਣੇ ਨੇ। ਸਰਕਾਰ ਨੇ ਤਾਂ ਇਹਦੇ ਬਾਰੇ ਸੋਚਣਾ ਚਾਹੀਦਾ ਵੀ ਅਸੀਂ ਕਰਨਾ ਕੀ ਆ। ਵਿਜ਼ਨ ਹੈ ਨਹੀਂ। ਤੁਸੀਂ ਇਹ ਦੇਖ ਲਓ ਵੀ N CAP, National Clean Air Programme, ਉਹ 'ਚ ਕੇਂਦਰ ਨੇ ਫੰਡ ਦਿੱਤਾ ਹਵਾ ਸਾਫ਼ ਕਰਨ ਲਈ। ਇਹਨਾਂ ਮੂਰਖਾਂ ਦੀ ਜਮਾਤ ਨੇ ਜੀਟੀ ਰੋਡ 'ਤੇ ਜਿਹੜੀ ਬਰਜ ਸੀ, ਕੱਚੀ ਜਗ੍ਹਾ, ਉੱਥੇ ਟਾਈਲਾਂ ਲਾਤੀਆਂ। ਜਿਹੜੀਆਂ ਪਾਰਕਿੰਗਾਂ ਸੀ ਉਹ ਸੀਮੈਂਟਡ ਕੀਤੀਆਂ। ਵਿਜ਼ਨ ਹੀ ਕੋਈ ਨਹੀਂ। ਕਿਤੇ ਨਾ ਕਿਤੇ ਜਦੋਂ ਵੱਡਾ ਪੋਲੀਟੀਸ਼ਨ, ਲੋਕਲ ਬਾਡੀ ਮੰਤਰੀ ਹੈ, ਉਹਦਾ ਆਪਦਾ ਇੰਟਰਸਟ ਜੁੜ ਜਾਂਦਾ। ਉੱਥੇ ਹਾਊਸ ਜਿਹੜੇ ਨੁਮਾਇੰਦਿਆਂ ਨੂੰ ਹੋਲੋ ਟਾਈਲਸ ਦਾ ਮੁੱਦਾ ਚੱਕ ਬਣਿਆ, ਉੱਤੇ ਇਹਨਾਂ ਨੇ ਕੰਮ ਹੀ ਨਹੀਂ ਕੀਤਾ। ਜੇ ਹੋਲੋ ਟਾਈਲਸ ਲੱਗਣ, ਟਾਈਲ ਹੋਵੇ ਸੈਂਟਰ 'ਚ, ਉਹਦੇ ਘਾਹ ਲੱਗੇ ਤਾਂ ਕਿ ਪਾਣੀ ਦੀ ਸੀਪੇਜ ਹੋਵੇ, ਉੱਤੇ ਕੰਮ ਹੀ ਨਹੀਂ ਕਰਦੇ ਪਏ। ਇੱਕ ਸੜਕ ਖੰਨੇ ਅਕਲੋਹੇ ਕੋਲ ਬਣੀ ਸੀ, ਉਹਦੇ 'ਚ ਪਲਾਸਟਿਕ ਵੇਸਟ ਮਿਕਸ ਕੀਤਾ ਗਿਆ। ਇੱਕੋ ਸੜਕ ਪੰਜਾਬ 'ਚ ਇਹਨਾਂ ਨੇ ਬਣਾਈ, ਉਹਦੇ ਨਾਲ ਜਿਹੜੀ ਸੜਕ ਦੀ ਲਾਈਫ ਵੱਧਦੀ ਹੈ। ਲੁੱਕ ਵਾਲੀ ਸੜਕ ਪੱਟ ਕੇ ਨਵੀਂ ਬਣੀ। ਲੁਧਿਆਣੇ ਮੇਰੇ ਖਿਆਲ ਸ਼ਾਇਦ ਇੱਕ ਬਣੀ, ਦੁਬਾਰਾ ਬਣੀ ਨਹੀਂ ਜੀ। ਬਿਊਰੋਕ੍ਰੇਸੀ ਨੇ ਨੂੰ ਕਾ ਕਾਰਨ ਕੀ ਹੈ ਵੀ ਜਦੋਂ ਕੋਈ ਮੇਅਰ ਬਣ ਜਾਂਦਾ ਜਾਂ ਕੋਈ ਵਜ਼ੀਰ ਬਣ ਜਾਂਦਾ, ਉਹ ਕਹਿੰਦਾ ਯਾਰ ਆਹ ਇਸ ਧਾਰਾ 'ਤੇ ਕੰਮ ਕਰ ਲਓ। ਪਬਲਿਕ ਕੀ ਚਾਹੁੰਦੀ ਆ? ਪਬਲਿਕ ਦੀ ਗੱਲ ਜਦੋਂ ਤੱਕ ਲੀਡਰ ਨਹੀਂ ਸੁਣੂਗਾ ਵੀ ਲੋਕ ਕੀ ਚਾਹੁੰਦੇ ਨੇ, ਉਦੋਂ ਤੱਕ ਸਮੱਸਿਆ ਦਾ ਹੱਲ ਨਹੀਂ ਹੋਣਾ।
ਸਰ, ਫੁੱਟਪਾਥਾਂ ਦੀ ਵੀ ਗੱਲ ਕਰ ਲੈਂਦੇ। ਫੁੱਟਪਾਥ ਜਿਹੜੇ ਨੇ ਲੁਧਿਆਣਾ ਤਰ ਲੁਧਿਆਣਾ ਦੇ ਵਿੱਚ ਜ਼ਿਆਦਾਤਰ ਫੜੀਆਂ ਲਗਾਈਆਂ ਗਈਆਂ ਨੇ। ਫੁੱਟਪਾਥਾਂ ਦੇ ਉੱਤੇ ਵੱਡੇ ਵੱਡੇ ਜਿਹੜੇ ਨੇ ਬੋਰਡ ਲਗਾ ਦਿੱਤੇ ਗਏ ਨੇ, ਔਰ ਜਿਹੜੇ ਫੁੱਟਪਾਥ ਜਿਹੜੇ ਸੀ ਆਮ ਵਿਅਕਤੀ ਲਈ ਚੱਲਣ ਵਾਸਤੇ ਹੁੰਦੇ ਆ, ਉਹ ਉੱਥੇ ਜਗ੍ਹਾ ਹੀ ਨਹੀਂ ਬਚੀ। ਗਲਤੀ ਕਿਹਦੀ ਆ?
ਮੇਰੇ ਇਲਾਕੇ 'ਚ ਸਾਡੀ ਟੈਨਿਓਰ ਤੋਂ ਬਾਅਦ ਪਿਛਲੇ ਦੋ ਸਾਲ 'ਚ ਜਗਰਾਉਂ ਪੁਲ ਜਦੋਂ ਉਤਰਦੇ ਹਾਂ, ਇੱਥੇ ਇੱਕ ਰੇਹੜੀ ਲੱਗੀ। ਹੁਣ ਰੇਹੜੀਆਂ ਹੀ ਰੇਹੜੀਆਂ ਲੱਗੀਆਂ ਵਿਸ਼ਵਕਰਮਾ ਚੌਂਕ 'ਚ। ਕਲੈਕਸ਼ਨ ਸਰਕਾਰ ਦੇ ਬੰਦੇ ਕਰਦੇ ਪਏ ਉੱਥੋਂ, ਗਲਤ ਗੱਲ ਹੈ। ਵੈਂਡਿੰਗ ਜ਼ੋਨ ਦੀ ਪ੍ਰਪੋਜ਼ਲ ਸਾਡੇ ਹਾਊਸ 'ਚ ਬਣੀ, ਉਹਦੇ 'ਚ ਮੇਰੇ ਨਾਲ ਇੱਕ ਹੈ ਗ੍ਰੀਨ ਬੈਲਟ ਪਈ ਹੈ, ਉੱਥੇ ਵੈਂਡਿੰਗ ਜ਼ੋਨ ਬਣੂ ਬਣਨਾ ਸੀ, ਪਰ ਉਹ ਪ੍ਰੋਗਰਾਮ ਸਿਰੇ ਨਹੀਂ ਲੱਗਾ, ਸਿਰੇ ਚੜ੍ਹ ਨਹੀਂ ਸਕਿਆ। ਕੋਸ਼ਿਸ਼ ਕਰੋ ਵੀ ਆਹ ਹਾਊਸ ਦੇ ਵਿੱਚ ਅਸੀਂ ਰੌਲਾ ਪਾਈਏ ਵੀ ਜਿਹੜੀਆਂ ਇਹ ਰੇਹੜੀਆਂ ਫੜੀਆਂ ਨੇ, ਇਹ ਕਿਸੇ ਨਾ ਕਿਸੇ ਵੈਂਡਿੰਗ ਜ਼ੋਨ ਦੇ ਅਧੀਨ ਆ ਜਾਣ। ਇਹ ਲੱਗ ਵੀ ਕਿਉਂ ਰਹੀਆਂ ਨੇ? ਚਲੋ ਮੈਂ ਇਹਨੂੰ ਵੀ ਇੰਨਾ ਮਾੜਾ ਨਹੀਂ ਮੰਨਦਾ, ਉਹਦਾ ਕਾਰਨ ਕੀ ਆ? ਚੋਰੀ ਚਕਾਰੀ ਕਰਨ ਨਾਲੋਂ ਰੇਹੜੀ ਲਾ ਕੇ ਰੋਟੀ ਕਮਾ ਕੇ ਖਾਣਾ ਚੰਗਾ।
ਪਰ ਫੁੱਟਪਾਥ ਵੀ ਕਿਤੇ ਚਾਹੀਦੇ ਆ, ਕਿਉਂਕਿ ਜੇ ਬੋਰਡ ਵੀ ਤਾਂ ਉੱਥੇ ਬਹੁਤ ਵੱਡੇ ਵੱਡੇ ਲਗਾ ਦਿੱਤੇ ਗਏ ਨੇ।
ਉਹ ਚੱਕਣੀ ਚਾਹੀਦੀ ਹੈ ਜੀ ਕਾਰਪੋਰੇਸ਼ਨ ਨੂੰ, ਉਹ ਕਾਰਪੋਰੇਸ਼ਨ ਨੂੰ ਚੱਕਣੇ ਚਾਹੀਦੇ ਆ। ਗਰੀਬਾਂ ਨੂੰ ਕੋਈ ਨਾ ਕੋਈ ਸਿਸਟਮ ਬਣਾਉਣਾ ਪਊਗਾ। ਸ਼ਹਿਰ ਸਮਾਰਟ ਕਰਨ ਲਈ ਪ੍ਰੋਪਰ ਅਰਬਨ ਅਸਟੇਟ, ਕੋਈ ਨਹੀਂ ਕੱਟਿਆ ਗਿਆ, ਫੋਕਲ ਪੁਆਇੰਟ ਨਹੀਂ ਕੱਟਿਆ ਗਿਆ। ਜਦ ਤੁਸੀਂ ਪ੍ਰੋਪਰ ਪਲੈਨਿੰਗ ਦੇ ਨਾਲ ਜਗ੍ਹਾ ਨਹੀਂ ਬਣਾਓਗੇ ਤੇ ਕੰਮ ਕਿਵੇਂ ਚੱਲੂਗਾ? ਇਹ ਸਰਕਾਰ ਨੂੰ ਇਹ 'ਤੇ ਫੈਸਲਾ ਲੈਣਾ ਪੈਣਾ। ਇੰਪਰੂਵਮੈਂਟ ਟਰਸਟ ਨੇ ਕੱਖ ਨਹੀਂ ਕੀਤਾ ਸ਼ਹਿਰ 'ਚ ਬਿਨਾਂ ਐਲ ਡੀ ਪੀਆਂ ਦੇ ਰੌਲੇ ਤੋਂ। ਗਲਾਡਾ ਨੇ ਕੁਛ ਨਹੀਂ ਕੀਤਾ ਲੁਧਿਆਣੇ 'ਚ। ਦੱਸੋ ਗਲਾਡਾ ਦੀ ਇੱਕ ਕਲੋਨੀ ਆਈ ਹੋਵੇ। ਇਹ ਰੌਲਾ ਪਾਉਂਦੇ ਸੀ, ਇਹਨਾਂ ਨੇ ਵੀ ਕੱਖ ਨਹੀਂ ਕੀਤਾ। ਕਿਉਂ? ਹੁਣ ਮੇਰੇ ਖਿਆਲ ਨਾਲ ਮੁੱਖ ਸੀ ਐਮ ਨੇ ਆਪਣੇ ਜਿਹੜੇ ਹੈਗੇ ਨੇ ਮੰਤਰੀ ਬਣਾਏ ਨੇ, ਡਿਪਾਰਟਮੈਂਟ ਵੰਡੇ ਨੇ, ਪਰ ਉੱਤੇ ਛੇ ਮਹੀਨੇ 'ਚ ਕੋਈ ਰਿਪੋਰਟ ਨਹੀਂ ਆਈ। ਦੇਖਦੇ ਹਾਂ ਅਗਲੇ ਛੇ ਮਹੀਨੇ 'ਚ ਕੀ ਕਰਦੇ ਆ।
ਸਰ, ਆਖਰੀ ਸਵਾਲ ਹੈ, ਜੇ ਲੁਧਿਆਣੇ ਦੇ ਵਿੱਚ ਆਪਾਂ ਅਵਾਰਾ ਪਸ਼ੂਆਂ ਦੀ ਗੱਲ ਕਰੀਏ, ਉਹਨਾਂ ਦੀ ਗਿਣਤੀ ਜਿਹੜੀ ਹੈ ਲਗਾਤਾਰ ਵੱਧ ਰਹੀ ਹੈ। ਲੁਧਿਆਣੇ ਦੇ ਵਿੱਚ ਸਮਾਰਟ ਸਿਟੀ ਨਾਮ ਦੀ ਤੇ ਹੈ, ਪਰ ਕੰਮ ਸਮਾਰਟ ਸਿਟੀ ਵਾਲਾ ਕੋਈ ਵੀ ਨਹੀਂ ਆ। ਅਜਿਹੇ ਦੇ ਵਿੱਚ ਕਿੱਡੀ ਵੱਡੀ ਟਾਸਕ ਹੁੰਦੀ ਆ ਕਿ ਲੁਧਿਆਣੇ ਨੂੰ ਜੋ ਦਰਜਾ ਮਿਲਿਆ ਉਸ ਦਰਜੇ ਦੇ ਮੁਕਾਮ ਤੱਕ ਜਿਹੜਾ ਪਹੁੰਚਾਉਣ ਲਈ ਕਿੰਨੀ ਕੁ ਵੱਡੀ ਟਾਸਕ ਹੈ ਤੁਹਾਡੀ?
ਉਹਦੇ ਲਈ ਸਭ ਤੋਂ ਵੱਡੀ ਗੱਲ ਇਹੀ ਹੈ ਵੀ ਸਟੇਟ ਦਾ ਰੈਵਨਿਊ ਉੱਡ ਗਿਆ, ਬਿਜਲੀ ਮਾਫੀ ਉਹਨਾਂ ਨੂੰ ਬੰਦ ਕਰਨੀ ਪਊ। ਠੀਕ ਹੈ ਜੀ ਗੱਲ, ਕੋਈ ਨਾ ਕੋਈ ਟੈਕਸ ਲਾਣੇ ਪੈਣਗੇ ਜਿਹਦੇ ਨਾਲ ਸਟੇਟ ਦਾ ਰੈਵਨਿਊ। ਸਭ ਤੋਂ ਪਹਿਲਾਂ ਜਦੋਂ ਕੋਈ ਨੁਮਾਇੰਦਾ ਚੁਣਿਆ ਜਾਂਦਾ, ਉਹਦੀ ਜ਼ਿੰਮੇਵਾਰੀ ਆਪਣੇ ਡਿਪਾਰਟਮੈਂਟ ਪ੍ਰਤੀ ਹੈ। ਜੇ ਉਹਦੇ ਡਿਪਾਰਟਮੈਂਟ ਕੋਲ ਪੈਸਾ ਹੋਊਗਾ ਤਾਂ ਉਹ ਡਿਵੈਲਪਮੈਂਟ ਕਰ ਸਕੂਗਾ। ਜਦੋਂ ਡਿਪਾਰਟਮੈਂਟ ਕੋਲ ਪੈਸਾ ਹੀ ਨਹੀਂ ਹੋਊਗਾ, ਤੁਸੀਂ ਬਿਜਲੀ ਦਫ਼ਤਰ ਦੀ ਕਿਸੇ ਦੀ ਜਾ ਕੇ ਵੀਡੀਓ ਬਣਾ ਕੇ ਦੇਖੋ, ਨਰਕ ਹੈ ਨਰਕ, ਚੱਜ ਦੇ ਦਫ਼ਤਰ ਹੈ ਨਹੀਂ ਉੱਥੇ। ਸਰਕਾਰ ਬੁਰੀ ਤਰੀਕੇ ਨਾਲ ਫੇਲ ਆ। ਜਿਹੜਾ ਕਰਜ਼ਾ ਵੱਧ ਗਿਆ, ਭਰਤੀ ਹੈ ਨਹੀਂ, ਸੱਤਿਆਨਾਸ਼ ਹੋ ਗਿਆ ਸੂਬੇ ਦਾ, ਇਹਨੂੰ ਭੱਜਣਾ ਪੈਣਾ।
ਜੀ ਜੀ ਟ੍ਰੈਫਿਕ ਵੀ ਕਾਫੀ ਵੱਧ ਗਈ, ਕਰਜ਼ਾ ਨਹੀਂ ਟ੍ਰੈਫਿਕ ਵੀ ਵੱਧ ਗਈ। ਔਰ ਪਰਸੋਂ ਜਿਹੜਾ ਇੱਕ ਲੜਕੀ ਦੀ ਵੀ ਡੈਥ ਹੋ ਗਈ ਆ ਬੱਸ ਦੇ ਵਿੱਚ, ਬੱਸ ਦੇ ਥੱਲੇ ਆ ਗਈ।
ਭਾਜੀ ਮੈਂ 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 ਤੁਹਾਨੂੰ ਦੱਸਦਾ, ਤੁਹਾਨੂੰ ਮੈਂ ਕਾਰਨ ਦੱਸਾਂ ਕੀ ਹੈ। ਇਹਨਾਂ ਨੂੰ ਵਹਿਮ ਪੈ ਗਿਆ ਵੀ ਸਾਨੂੰ ਕਿਤੇ ਲੋਕਾਂ ਨੇ ਮੌਕਾ ਦੇਤਾ, ਆਪ ਨੂੰ ਸਰਕਾਰ ਬਣਾਤੀ। ਬੜਾ ਵੱਡਾ ਭੁਲੇਖਾ ਇਹਨਾਂ ਨੂੰ। ਜਿਹੜਾ ਸੰਗਰੂਰ ਹੈ ਨਾ ਜੀ, ਸੰਗਰੂਰ ਇਨਕਲਾਬੀਆਂ ਦੀ ਧਰਤੀ ਹੈ, ਸਰਦਾਰ ਊਧਮ ਸਿੰਘ ਸੁਨਾਮ ਦੀ ਧਰਤੀ ਹੈ। ਇਹ ਜਿਹੜਾ ਇਲਾਕਾ ਸੰਗਰੂਰ, ਬਠਿੰਡਾ, ਇਹ ਸ਼ੁਰੂ ਤੋਂ ਕਮਿਊਨਿਸਟ ਬੇਸਡ ਏਰੀਆ ਰਿਹਾ। ਜਿਹੜੇ ਇਨਕਲਾਬੀ ਤੇ ਰਿਬੈਲਰ ਲੋਕ ਨੇ ਇਸ ਖਿੱਤੇ ਦੇ, ਉਸ ਖਿੱਤੇ ਦੇ ਲੋਕਾਂ ਨੇ ਜਿਹੜਾ ਆਪਣੇ ਰੂਪ ਦੇ ਵਿੱਚ ਜੋ ਉਹਨਾਂ ਦਾ ਸੁਭਾਅ ਆ, ਜੋ ਉਹਨਾਂ ਦਾ ਸੁਭਾਅ ਆ ਇਨਕਲਾਬ ਦਾ, ਉਹਨੂੰ ਉਹਨੂੰ ਦੇਖਦੇ ਹੋਏ ਮਤਲਬ ਆਪ ਨੂੰ ਮੌਕਾ ਦੇਦਾ ਵੀ ਯਾਰ ਇਹ ਭਗਤ ਸਿੰਘ ਦੀ ਗੱਲ ਕਰਦੇ ਆ, ਇਹ ਇਨਕਲਾਬ ਦੀ ਗੱਲ ਕਰਦੇ ਆ, ਵੀ ਯਾਰ ਆਪਾਂ ਇਹਨਾਂ ਦੇ ਨਾਲ ਰਲ ਜਾਈਏ।
ਜੀ ਜੀ
ਉਹਨਾਂ ਨੇ ਆਪਣੀ ਸੋਚ ਮੁਤਾਬਕ ਇਹਨਾਂ ਨੂੰ ਦਿੱਤਾ।
ਅਪੀਲ ਕੀ ਕਰੋ?
ਅਪੀਲ ਮੈਂ ਸਰਕਾਰ ਨੂੰ ਇਹੀ ਕਰਾਂਗਾ ਵੀ ਤੁਸੀਂ ਸਰਦਾਰ ਭਗਤ ਸਿੰਘ ਦੀ ਗੱਲ ਕਰਦੇ ਹੋ, ਤੁਸੀਂ ਡਾਕਟਰ ਬੀ ਆਰ ਅੰਬੇਦਕਰ ਦੀ ਗੱਲ ਕਰਦੇ ਹੋ, ਦੋਨਾਂ ਦੇ ਉੱਤੇ ਜਿਹੜੀ ਗੱਲਾਂ ਤੇ ਤੁਸੀਂ ਪਹਿਰਾ ਨਹੀਂ ਦਿੱਤਾ, ਜ਼ਮੀਰ ਜਗਾਓ। ਕਲਗੀਧਰ ਸੱਚੇ ਪਾਤਸ਼ਾਹ ਦੀ ਬਖਸ਼ੀ ਸਿਰ ਤੇ ਪੱਗ ਬੰਨ੍ਹੀ ਹੈ, ਜੇ ਪੱਗ ਬੰਨ੍ਹੀ ਹੈ ਨਾ ਤਾਂ ਪੱਗ ਦੀ ਲਾਜ ਰੱਖੋ, ਸਭ ਨੂੰ ਨਾਲ ਲੈ ਕੇ ਚੱਲੋ, ਰੈਵਨਿਊ ਵਧਾਓ, ਰੁਜ਼ਗਾਰ ਦਿਓ, ਲਾਅ ਐਂਡ ਆਰਡਰ ਵਧਾਓ। ਹਰ ਐਂਡ ਤੇ ਸਰਕਾਰ ਫੇਲ ਹੈ, ਸਰਕਾਰ ਨਾਂ ਦੀ ਚੀਜ਼ ਨਹੀਂ ਕੋਈ। ਯਾਰ ਜਿਹੜਾ ਬੰਦਾ ਓ ਐਸ ਡੀ ਉਹਦੇ ਪੱਟ ਤੇ ਦਿੱਲੀ ਵਾਲਿਆਂ ਨੇ ਬੰਦੇ ਬਦਲਤੇ, ਉਹਦੇ ਦਫ਼ਤਰ ਦਾ ਕੰਟਰੋਲ ਇੱਕ ਘੋੜਸਵਾਰ ਘੋੜਾ ਚਲਾ ਰਿਹਾ, ਉਹਦੀਆਂ ਲਗਾਮਾਂ ਪਿੱਛੇ ਚਲੀਆਂ, ਉਹ ਕੀ ਕਰੂਗਾ? ਮੇਰੇ ਦਫ਼ਤਰ ਨੂੰ ਕੋਈ ਹੋਰ ਕੰਟਰੋਲ ਕਰ ਲੇ, ਮੇਰੇ ਪੱਲੇ ਕੀ ਹੈ ਜੀ? ਜੇ ਤੁਸੀਂ ਆਪਣਾ ਦਫ਼ਤਰ ਨਹੀਂ ਕੰਟਰੋਲ ਕਰ ਸਕਦੇ, ਤੁਸੀਂ ਕਿਵੇਂ ਸੀ ਐਮ ਚੱਲੂਗਾ? ਕਮਜ਼ੋਰ ਮੁੱਖ ਮੰਤਰੀ, ਦਿਨ ਦਾ ਸ਼ਰਾਬੀ ਜਿਹੜਾ ਮੁੱਖ ਮੰਤਰੀ ਹੈ, ਸਭ ਤੋਂ ਮੰਦਭਾਗਾ ਹੋਇਆ ਸਾਡੀ ਸਟੇਟ ਲਈ। ਇਸ ਤੋਂ ਮਾੜਾ ਕੁਝ ਹੋ ਨਹੀਂ ਸਕਦਾ। ਸਤਾਈ ਦੀਆਂ ਚੋਣਾਂ ਇਹਨੂੰ ਸ਼ੀਸ਼ਾ ਦਿਖਾ ਦੇਣਗੀਆਂ। ਅਗਲਾ ਸਤਾਈ ਤੱਕ ਇਹ ਰਹਿਣਾ ਨਹੀਂ ਹੈਗਾ। ਸਤਾਈ ਦੀਆਂ ਚੋਣਾਂ ਇਹਨੂੰ ਸ਼ੀਸ਼ਾ ਦਿਖਾ ਦੇਣਗੀਆਂ, ਇਹਦੇ ਪੱਲੇ ਕੀ ਆ। ਸੰਗਰੂਰ ਤੋਂ ਬਠਿੰਡੇ ਭੱਜਣਾ ਪੈਣਾ, ਮੇਰੀ ਗੱਲ ਯਾਦ ਰੱਖਿਓ ਅੱਜ।
ਸੋ ਇਹ ਸਨ ਕਾਂਗਰਸ ਦੇ ਉਮੀਦਵਾਰ ਇਕਬਾਲ ਸਿੰਘ ਡੀਕੋ, ਜਿਨ੍ਹਾਂ ਨੇ ਆਪਣੇ ਵਿਚਾਰ ਦਿੱਤੇ ਔਰ ਨਾਲ ਹੀ ਕਿਹਾ ਕਿ ਕਿਤੇ ਨਾ ਕਿਤੇ ਹੁਣ ਰਾਜਨੀਤਿਕ ਨੇਤਾਵਾਂ ਨੂੰ ਜਿਹੜਾ ਆ ਸੋਚਣਾ ਪਏਗਾ, ਕਿਉਂਕਿ ਨਾਮ ਦੀ ਜਿਹੜੀ ਸਮਾਰਟ ਸਿਟੀ ਆ ਉਹ ਨਹੀਂ ਚੱਲਣੀ, ਕੁਝ ਸਮਾਰਟ ਕੰਮ, ਕੁਝ ਸਮਾਰਟ ਪ੍ਰੋਜੈਕਟ ਚਾਹੀਦੇ ਨੇ। ਹਵਾ ਚਾਹੀਦੀ ਹੈ, ਪਾਣੀ ਸ਼ੁੱਧ ਚਾਹੀਦਾ ਹੈ ਤੇ ਬੁੱਢੇ ਨਾਲੇ ਦਾ ਜਿਹੜਾ ਮੇਨ ਮਸਲਾ ਆ, ਕਿਉਂਕਿ ਕਾਲੇ ਪਾਣੀ ਦਾ ਬਹੁਤ ਵੱਡਾ ਮਸਲਾ ਆ, ਉਹਦਾ ਹੱਲ ਚਾਹੀਦਾ ਆ। ਸੋ ਆਉਣ ਵਾਲੀ ਇੱਕੀ ਤਾਰੀਖ ਨੂੰ ਵੇਖਣਾ ਹੋਵੇਗਾ ਕਿ ਲੋਕ ਜਿਹੜੇ ਨੇ ਕਿਹਦੇ ਹੱਥ ਦੇ ਵਿੱਚ ਵੱਧ ਤੋਂ ਵੱਧ ਪੂਲ ਕਰਕੇ ਉਹਨੂੰ ਜਿਤਾਉਂਦੇ ਨੇ ਅਤੇ ਲੁਧਿਆਣੇ ਨੂੰ ਇੱਕ ਨਵਾਂ ਮੇਅਰ ਦਿੰਦੇ ਨੇ। ਇਸ ਦੇ ਨਾਲ ਹੀ ਫਿਰ ਮਿਲਾਂਗੇ ਇੱਕ ਵੱਖਰੀ ਖਬਰ ਦੇ ਨਾਲ। ਧੰਨਵਾਦ।